ਬੀਜੇਪੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੀ ਪ੍ਰਧਾਨਗੀ ਸੁਨੀਲ ਜਾਖੜ ਜੀ ਨੇ ਕੀਤੀ ਉਹਨਾਂ ਨੇ ਕਿਹਾ ਕਿ 2024 ਦੀਆਂ ਲੋਕ ਸਭਾ ਚੋਣਾਂ ਵਿੱਚ 13 ਦੇ 13 ਸੀਟਾਂ ਬੀਜੇਪੀ ਪਾਰਟੀ ਹੀ ਜਿੱਤੇਗੀ ਬੀਜੇਪੀ ਪਾਰਟੀ ਵੱਲੋਂ ਇਸ ਦੇ ਵਿਚਾਰ ਚਰਚਾ ਕੀਤੀ ਗਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਯੋਜਨਾ ਦਾ ਪੈਦਾ ਹਰ ਗਰੀਬ ਨੂੰ ਮਿਲੇ ਹੋਰ ਉਹਨਾਂ ਨੇ ਕੀ ਕਿਹਾ ਜਾਣਨ ਵਾਸਤੇ ਦੇਖੋ ਪੂਰੀ ਖਬਰ 2024 ਦਾ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਬੀਜੇਪੀ ਦੀ ਤਿਆਰੀਆਂ ਨੂੰ ਲੈ ਕੇ ਸਾਰੇ ਸਾਥੀਆਂ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਦੇ ਵਿਚਾਰ ਉਹਨਾਂ ਦੇ ਜੋ ਸੁਝਾਅ ਸੀਗੇ ਕਿਸ ਤਰ੍ਹਾਂ ਇਸ ਇਲੈਕਸ਼ਨ ਨੂੰ ਦੁਬਾਰਾ ਕਿਉਂਕਿ ਮੇਨ ਜਿਹੜਾ ਮਕਸਦ ਹੈ ਦੇਸ਼ ਦੀ ਵਿਕਾਸ ਦੀ ਤਰੱਕੀ ਦੇਸ਼ ਦੇ ਅੰਦਰ ਜਿਸ ਤਰ੍ਹਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੀਡਰਸ਼ਿਪ ਦੇ ਇਹਤ ਹਿੰਦੁਸਤਾਨ ਨੇ ਪੁਲਾੰਗਾਂ ਮਾਰ ਕੇ ਅੱਜ ਦੁਨੀਆ ਦੇ ਅੰਦਰ ਪਛਾਣ ਬਣੀ ਹੈ ਚੰਦਰਮਾ ਤਾਈ ਜੇ ਹਿੰਦੁਸਤਾਨ ਦਾ ਝੰਡਾ ਫੈਰਾ ਰਿਹਾ ਹੈ ਉਸ ਵਿਕਾਸ ਦੀ ਗਤੀ ਨੂੰ ਬਣਾਈ ਰੱਖਣ ਵਾਸਤੇ ਕਿਸ ਤਰ੍ਹਾਂ ਤੀਜੀ ਵਾਰੀ ਦੇਸ਼ ਦੇ ਅੰਦਰ ਬੀਜੇਪੀ ਦੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਰਹਿਨਮਾਈ ਦੇ ਅੰਦਰ ਸਰਕਾਰ ਬਣੇ ਉਸ ਨੂੰ ਲੈ ਕੇ ਅੱਜ ਬੜਾ ਡਿਟੇਲ ਪ੍ਰੋਗਰਾਮ ਸਾਰਿਆਂ ਨਾਲ ਸਾਂਝਾ ਕੀਤਾ ਹੈ ਬਣਾਇਆ ਗਿਆ ਹੈ ਉਹਨਾਂ ਦੇ ਸੁਝਾਅ ਲਏ ਗਏ ਹੈ ਉਹਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰਨਾ ਹੈ ਕਿਸ ਤਰ੍ਹਾਂ on a tentative time scale ਅਗਰ ਪਿਛਲੀ ਵਾਰੀ ਜੇ ਮਈ ਦੇ ਮਹੀਨੇ 'ਚ 19 ਤਰੀਕ ਦੇ ਕਰੀਬ ਵੋਟਾਂ ਪਈਆਂ ਸੀਗੀਆਂ ਉਹਨੂੰ ਦੇਖ ਕੇ ਇੱਕ ਰਿਵਰਸ ਪਲੈਨਿੰਗ ਵੀ ਉਹਨੂੰ ਡੇਟ ਵਾਈਜ਼ ਕਿਸ ਤਰ੍ਹਾਂ ਪ੍ਰੋਗਰਾਮ ਜਿਹੜੇ ਕਰਨੇ ਆ ਲੋਕਾਂ ਤਾਈਂ ਪਹੁੰਚਣਾ ਹੈ ਕਿਸ ਤਰ੍ਹਾਂ ਲੋਕਾਂ ਤਾਈਂ ਜੋ ਭਾਜਪਾ ਸਰਕਾਰ ਨੇ ਕੇਂਦਰ ਸਰਕਾਰ ਦੀਆਂ ਸਕੀਮਸ ਹੈਗੀਆਂ ਉਹ ਲੋਕਾਂ ਤਾਈਂ ਲੈ ਕੇ ਪਹੁੰਚਾਈਆਂ ਜਾ ਸਕਣ ਜੋ ਮੇਨ ਮੋਟਿਵ ਜਿਹਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਜਿਹਨਾਂ ਉਹਨਾਂ ਦਾ ਟਾਰਗੇਟ ਸੀਗਾ ਕਿ ਸਭ ਤੋਂ ਜਿਹੜਾ ਗਰੀਬ ਪਿਛੜਾ ਆਦਮੀ ਲਾਈਨ ਦੇ ਵਿੱਚ ਅਖੀਰ ਚ ਖੜਾ ਹੈ ਉਹਨੂੰ ਕਿਸ ਤਰ੍ਹਾਂ ਸਰਕਾਰ ਮਦਦ ਕਰ ਸਕਦੀ ਹੈ ਮਕਾਨ ਬਣਵਾ ਕੇ ਦੇਣ ਚਾਹੇ ਟਾਇਲਟ ਬਣਾ ਕੇ ਦੇਣ ਵਾਸਤੇ ਚਾਹੇ ਉਹਨੂੰ ਉਜਲਾ ਸਕੀਮ ਦੇ ਤਹਿਤ ਗੈਸ ਦੇਣ ਦਾ ਚਾਹੇ ਉਹਨੂੰ ਪਾਣੀ ਦਾ ਕਨੈਕਸ਼ਨ ਪਹੁੰਚਾਉਣ ਵਾਸਤੇ ਚਾਹੇ ਉਹਨੂੰ مالی ਸਹਾਇਤਾ ਦੇਣ ਵਾਸਤੇ ਚਾਹੇ ਉਹਨੂੰ ਅਗਲੇ 5 ਸਾਲਾਂ ਤਾਈਂ ਫਰੀ ਅਨਾਜ ਦੇਣ ਉਸਤੇ ਪਹੁੰਚਾਇਆ ਜਾ ਸਕੇ ਇਹ ਸਾਰੀ ਸਕੀਮਸ ਨੂੰ ਲੋਕਾਂ ਤਾਈਂ ਕਿਵੇਂ ਪਹੁੰਚਾਇਆ ਜਾਵੇ ਉਹਨੂੰ ਮੱਦੇ ਨਜ਼ਰ ਅੱਜ ਇਹ ਸਾਰਾ ਡਿਟੇਲ ਪਲਾਨ ਇੱਥੇ ਬਣਾਇਆ ਗਿਆ ਤੇ ਇਹਨੂੰ ਲੈ ਕੇ ਸਾਰੀ ਡਿਸਕਸ਼ਨਸ ਹੋਈਆਂ ਜਕੱਬ ਸਾਹਿਬ ਇੱਕ ਪਾਸੇ ਅਮਾਦੂ ਪਾਰਟੀ ਤੋਂ ਗੱਲ ਦੇ ਵਿੱਚ ਆਉਂਦੀਆਂ ਨੇ ਤੁਹਾਡੀ ਤਿਆਰੀ ਕੱਲ੍ਹ ਆ ਗੋਦਾਂ ਚ ਜਾਉਂਗੀ ਜਾਂ ਮੈਂ ਕਿਤੇ ਅਲਾਈਨਸ ਮਿਲੂਗੀ ਸਾਡੀ ਪਲੈਨਿੰਗ 13 ਦੀ 13 ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ ਹਰੇਕ ਰੋਜ਼ ਆਹੀ ਗੱਲ ਆਂਦੀ ਹੈ ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈਅਪ ਹੁੰਦਾ ਹੈ ਪੋਲਿਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ ਨਹੀਂ ਹੁੰਦਾ ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ ਉਹ ਦਿੱਲੀ ਪਾਰਟੀ ਦੀ ਲੀਡਰਸ਼ਿਪ ਨੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਲੱਡਾ ਸਾਹਿਬ ਨੇ ਅਮਿਸ਼ਾ ਜੀ ਨੇ ਬੈਠ ਕੇ ਲੜਿਆ ਸੁਝਾ ਅਬਿਖੀ ਵੀ ਲੀਡਰਸ ਦੇ ਦਿੱਤੇ ਗਏ ਨੇ ਕਿ 73 ਸੈਕਟਰ ਦੀ ਰਿਪੋਰਟ ਹੈਗੀ ਹੈ ਉੱਥੋਂ ਤੋਂ ਵੀ ਕੁਝ ਸਾਲੇ ਚੱਲ ਚੁਈਏ ਦੇਖੋ ਲੋਕ ਜਿਹੜੇ ਸਾਰੇ ਲੀਡਰ ਹੈ ਲੋਕਾਂ ਚ ਵਿਚਰਦੇ ਆ ਉਹਨਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਦੀ ਨਬਜ਼ ਪਤਾ ਹੈ ਪੰਜਾਬ ਦੇ ਹਾਲਾਤ ਪਤਾ ਪਤਾ ਹੈ ਪੰਜਾਬ ਦਾ ਭਾਈਚਾਰਕ ਸਾਂਝ ਨੂੰ ਸਾਹਮਣੇ ਰੱਖ ਕੇ ਸਾਰਿਆਂ ਦੇ ਵਿਚਾਰ ਸਭ ਨੂੰ ਪਤਾ ਹੈ ਪਰ ਉਹ ਵਿਚਾਰ ਇੱਥੇ ਤਾਈਂ ਸੀਮਿਤ ਸਾਬ ਜਦੋਂ ਕੇਂਦਰ ਦੇ ਅੰਦਰ ਸਾਡੇ ਤੋਂ ਪਾਰਟੀ ਦੇ ਲੀਡਰਸ਼ਿਪ ਦੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਪੁੱਛਣਗੇ ਉਦੋਂ ਉਹ ਸਾਰਿਆਂ ਨੂੰ ਕੋ ਲੇਟ ਕਰਕੇ ਅਸੀਂ ਉੱਥੇ ਕਨਵੇ ਕਰ ਦਾਂਗੇ ਅਜੇ ਤੱਕ ਕਿਸੇ ਕਿਸਮ ਦੀ ਕੋਈ ਗੱਲ ਉੱਥੇ ਨਹੀਂ ਹੋਈ ਕੇਜਰੀਵਾਲ ਅੱਜ ਕਿਸੇ ਕਰਦੇ ਨੂੰ ਕਹਿੰਦੇ ਨੇ ਕਿ ਭਾਜਪਾ ਜਾਣਬੁੱਝ ਕੇ ਈੜੀ ਦੇ ذریعے ਮੇਰੀ ਲੋਕ ਸਭਾ ਚੋਣ ਤੋਂ ਪਹਿਲਾਂ ਗ੍ਰਿਫਤਾਰੀ ਕਰਨਾ ਚਾਹੁੰਦਾ ਦੇਖੋ ਆਈ ਸਵਾਲ ਕੇਜਰੀਵਾਲ ਸਾਹਿਬ ਨੂੰ ਜਾਂ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆਹ ਤਾਂ ਨਹੀਂ ਹੋ ਸਕਦਾ ਵੀ ਇੱਥੇ ਕ腐ਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਬ ਕਰਪਸ਼ਨ ਵਾਲੀ ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ ਵੈਕਸੀਨ ਨਾਲ ਹੀ ਹੋਣਾ ਸਾਬ ਆਹ ਵੈਕਸੀਨ ਉਥੇ ਈਡੀ ਲਾ ਰਹੀ ਹੈ ਤੇ ਚਾਹੇ ਵਿਪਾਸਨਾ ਕਰ ਲੈਣ ਪਰ ਇੱਕ ਗੱਲ ਹੈ ਵਿਪਾਸਨਾ ਕਰਨ ਨਾਲ ਤੁਹਾਨੂੰ ਪਰਵਾਹ ਹੋਣੀ ਨਹੀਂ ਚਾਹੀਦੀ ਦੇਖੋ ਉਹਨਾਂ ਨੇ ਤਿਆਰੀ ਕਰੀ ਬੈਠੇ ਹੈ ਕਿਉਂਕਿ ਚੋਰ ਦੇ ਮੰਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਕਿ ਟਾਈਮ ਜਾ ਰਿਹਾ ਹੈ ਅੱਜ ਨਹੀਂ ਤਾਂ ਕੱਲ੍ਹ ਵਿਪਾਸਨਾ ਹਫਤਾ ਕਰ ਲਈ ਹੋਰ ਹਫਤਾ ਲਾਏ ਜਾਣਗੇ ਪਰ ਦੇਰ ਸਵੇਰ ਕਦੋਂ ਤਾਂ ਹੀ ਖੈਰ ਮਨਾਣਗੇ ਮੈਂ ਆ ਕਹਿ ਰਿਹਾ ਅਗਰ ਸੱਚੇ ਸੁੱਚੇ ਹੈ ਤੇ ਉਹਨਾਂ ਨੂੰ ED ਤੋਂ ਡਰਨ ਦੀ ਜਰੂਰਤ ਨਹੀਂ ਜਾ ਕੇ ਪੇਸ਼ ਹੋ ਜਾਣ ਜੋ ਆਪ ਹੀ ਕਹਿੰਦੇ ਸੀਗੇ ਵੀ ਕਰਪਟਾ ਆਦਮੀ ਕੋਲ ਅਗਰ ਨਹੀਂ ਹੈ ਤਾਂ ਜਾ ਕੇ ਬਾਤ ਕਰਨੇ ਵਿੱਚ ਕੀ ਇਤਰਾਜ਼ ਹੈ ਹਰ ਜੋ ਨਵੇਂ ਕਾਨੂੰਨ ਬਣਾ ਰਹੇ ਸੋ ਮੈਂ ਸਮਝਦਾ ਆ ਨਹੀਂ ਹੁਸੈਨਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋਵੇ ਜੱਕਰ ਸਾਹਿਬ ਉਹ ਕਹਿੰਦੇ ਵੀ ਜਿਹੜੇ ਸੰਮਨਦਾਰੀ ਕੀਤਾ ਉਹੀ ਨਿਕਲ ਨੇ ED ਕਹਿੰਦੇ ਵੀ ਕਿ ਉਹ ਕਹ ਰਿਹਾ ਗੈਰ ਕਾਨੂੰਨੀ ਸਮਾਨ ਹੈਗੇ ਆ ਜਦੋਂ ਸੱਚੀ ਹੋਣਗੇ ਫਿਰ ਮੈਂ ਚਲਾ ਜਾਊਂਗਾ ਦੇਖੋ ਉਹ ਜਿਹੜੇ ਆ ਉਹ ਹੀ ਕੈਨੋਟ ਬੀ ਦਾ ਜੱਜ ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ ਦੋ ਆਈ ਐਮ ਨੋਟ ਕਲੇਮਿੰਗ ਇਹ ਉਹਨਾਂ ਨੇ ਕੀਤਾ ਹੈ ਕਿ ਨਹੀਂ ਕੀਤਾ ਪਰ ਅਗਰ ਉਹ ਇੱਥੇ ਇੰਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ ਪੜੇ ਲਿਖੇ ਆਈ ਆਰਐਸ ਹੈ ਜਾ ਕੇ ਐਂਟੀਸੀਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ ਜਾ ਕੇ ਲੈ ਲੈਣ ਕੋਰਟ ਚ ਵੀ ਆ ਗਲਤ ਸਮਨ ਆ ਰਿਹਾ ਜੀ ਆ ਇਹਦੇ ਬੇਸਿਸ ਤੇ ਮੈਨੂੰ ਐਂਟੀਸੀਪੇਟਰੀ ਬੇਲ ਦਿੱਤੀ ਜਾਵੇ ਦੇ ਦੇਣਗੇ ਦੇਖੋ ਬੇਲ ਮਿਲ ਨਹੀਂ ਨੂੰ ਪਤਾ ਕਿਉਂ ਨਹੀਂ ਮਿਲਣੀ ਕਿਉਂਕਿ ਸੁਪਰੀਮ ਕੋਰਟ ਤਾਂ ਵੱਡੀ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ ਸੁਪਰੀਮ ਕੋਰਟ ਹੈ ਉਹਦੇ ਵਿੱਚ ਸੁਸੋਧਿਆ ਸਾਹਿਬ ਗਏ ਸੀਗੇ ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦੇ ਜੇ ਉਹਨਾਂ ਨੇ ਕੀ ਕੀਤਾ ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਸਟੈਬਲਿਸ਼ ਕਰੋ ਪੈਸਾ ਕਿ ਕਿਨੇ ਲਿਆ ਕਿੱਥੋਂ ਆਇਆ ਈਡੀ ਨੂੰ ਪੁੱਛਿਆ ਈਡੀ ਨੇ ਜਾ ਕੇ ਕਾਗਜ਼ ਰੱਖਦੇ ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ ਧਿਆਨ ਕਰਨ ਵਾਲੀ ਗੱਲ ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਸਟੈਬਲਿਸ਼ ਹੋਗੀ ਹੁਣ ਕੋਈ ਬੇਲਬੂਲ 8 ਮਹੀਨੇ ਦਾ ਨਹੀਂ ਅਸੀਂ ਕੰਸੀਡਰ ਕਰਨੀ 8 ਮਹੀਨੇ ਦੇ ਅੰਦਰ ਅੰਦਰ ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ ਇੱਕ ਮੈਂਬਰ ਪਾਰਲੀਮੈਂਟ ਹੈ ਇਹ ਮਸਲਾ 8 ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ ਸਜ਼ਾ ਹੋਣੀ ਹੈ ਸਜ਼ਾ ਹੋਵੇ ਛੱਡਣਾ ਛੱਡੋ ਤੇ ਆਈ ਕਾਨੂੰਨਾਂ ਨਾਲ ਤੇ ਲਾਗੂ ਆ ਜਿਹੜਾ ਆ ਤਾਂ ਹੈ ਨਹੀਂ ਕਿ ਸੋਧਿਆ ਜਿਨੇ ਕੋ ਆਪਣੀ ਪਾਲਿਸੀ ਬਣਾਈ ਸੀ ਅਗਰ ਮੁੱਖ ਮੰਤਰੀ ਜੀ ਬਹੁਤ ਸਿਆਣੇ ਐਸ ਕਰਕੇ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵਿਮਲ ਖਾਨ ਨੂੰ ਓਪੋਜੀਸ਼ਨ ਉਹ ਹੀ ਆ ਗਈ ਡੰਡੇ ਖਾਣ ਨੂੰ ਬੰਦ ਰਹੀ ਤੇ ਮਾਲ ਖਾਣ ਨੂੰ ਡੰਡੇ ਖਾਣ ਨੂੰ ਰਿਚ ਮਾਲ ਖਾਣ ਨੂੰ ਬੰਦ ਰਹੀ ਆ ਤਾਂ ਹੁਣ ਕੇਜਰੀਵਾਲ ਸਾਹਿਬ ਦਸਨ ਸਾਹਿਬ ਉਹ ਖੈਰਾ ਜੀ ਨੂੰ ਕਿਉਂ ਅੰਦਰ ਫੜ ਕੇ ਰੱਖਣ ਚਾਹੇ ਉਹਨਾਂ ਵਾਸਤੇ ਕਾਨੂੰਨ ਆ ਤਾਂ ਉਹ ਹੀ ਕਹਿ ਰਹੇ ਸਭ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ ਉਹ ਖੈਰਾ ਸਾਹਿਬ ਤੇ ਵੀ ਲਾਗੂ ਹੁੰਦਾ ਹੈ ਸਜੋਧੀਆਂ ਜੀ ਤੇ ਵੀ ਲਾਗੂ ਹੁੰਦਾ ਹੈ ਸੰਜੇ ਸਿੰਘ ਤੇ ਵੀ ਲਾਗੂ ਹੁੰਦਾ ਹੈ ਤੇ ਇਹਨਾਂ ਦੇ ਪਹਿਲਾਂ ਰਵਿੰਦਰ ਜੈਨ ਜੀ ਬੈਠੇ ਸੀ ਉਹਨਾਂ ਤੇ ਵੀ ਲਾਗੂ ਹੁੰਦਾ ਹੈ ਤੇ ਹੁਣ ਕੇਜਰੀਵਾਲ ਸਾਹਿਬ ਤੇ ਵੀ ਉਹੀ ਲਾਗੂ ਹੋਊਗਾ ਜਿਨ੍ਹਾਂ ਦੀ ਗੱਲ ਹੈ ਕਿੱਥੇ ਤਾਈਂ ਪਜਦੇ ਆ ਜਿਹੜੇ ਆਏ ਸੀ ਨਾ ਬਾਗ ਮਿਲ ਖਾ ਬਾਗ ਤੇ ਮੈਂ ਕਹੂੰਗਾ ਬਾਗ ਬਾਗ ਕੇਜਰੀਵਾਲ ਸਾਹਿਬ ਬਾਗ ਕਿੰਨੇ ਕ ਪਜਦੇ ਫੜ ਲੈਣ ਦੀ ਗੱਲ ਕਰਦੇ ਆ ਇੱਕ ਮਿੰਟ ਮੈਂ ਉਸ ਤੋਂ ਪਹਿਲਾਂ ਦੱਸ ਦਿਆਂ ਬਾਗ ਵਾਲੀ ਗੱਲ ਹੈ ਕੇਜਰੀਵਾਲ ਸਾਹਿਬ ਤਾਂ ਜੋ ਭੱਜਣ ਨੂੰ ਚਾਹੀ ਇਡੀਆ ਵਾਲੇ ਭਾ ਲੈਣਗੇ ਮੈਂ ਅੱਜ ਤਾਈਂ ਮੈਂ ਤੁਹਾਡੇ ਰਹਿ ਇੱਕ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਕਿਉਂਕਿ ਅੱਜ ਟਵੀਟ ਵੀ ਆਇਆ ਹੈ ਉਹਨਾਂ ਦਾ ਉਥੋਂ ਮੈਂ ਤਾਂ ਕਿਹਾ ਸੀ ਵੀ ਸ਼ਾਇਦ ਕੁਝ ਚਾਰ ਦਿਨ ਅਗਿਆਤਵਾਸ ਤੇ ਬੈਠੇ ਐ ਉਹਨਾਂ ਨੇ ਅੱਜ ਫੇਰ ਟਵੀਟ ਪਾਈ ਐ ਫੇਰ ਉਹ ਦੱਸ ਤਾਂ ਦੇਣ ਵੀ ਉਹ ਭੱਜ ਕਿਉਂ ਗਏ ਜਦੋਂ ਕੇਜਰੀਵਾਲ ਸਾਹਿਬ ਦੇ ਉੱਤੇ ਭੀੜ ਪਈ ਖੜੀ ਐ ਕੇਜਰੀਵਾਲ ਸਾਹਿਬ ਨੂੰ ਖੁਦ ਸਾਰੀ ਉਹਨਾਂ ਦੇ ਮੰਤਰੀ ਕਹਿ ਰਿਹਾ ਵੀ ਈਡੀ ਰਾਤ ਨੂੰ ਚੱਕ ਕੇ ਲੈ ਜੂਗੀ ਦਿਨੇ ਚੱਕ ਕੇ ਲੈ ਜੂਗੀ ਫੇਰ ਭਗਵੰਤ ਮਾਨ ਜੀ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀਗਾ ਮਨੂੰ ਇਹ ਫੇਰ ਆ ਰਿਹਾ ਮਨੂੰ ਸ਼ੱਕ ਹੋਣ ਲੱਗਿਆ ਵੀ ਪੰਜਾਬੀ ਇਹ ਤਾਂ ਜਮਾਂ ਹੀ ਖਤਮ ਹੋ ਗਈ ਕਿ ਮੁੱਖ ਮੰਤਰੀ ਜ਼ਾਰ ਦੇ ਅੰਦਰ ਵੀ ਪੰਜਾਬ ਦੀ ਤਾਂ ਪਹਿਚਾਨ ਹੈ ਵੀ ਅਸੀਂ ਮਾੜੇ ਟਾਈਮ ਦੇ ਵਿੱਚ ਬੰਦਿਆਂ ਆਪਣੇ ਸਾਥੀਆਂ ਦਾ ਸਾਥ ਨਹੀਂ ਛੱਡਦੇ ਜੇ ਗੁਲਛਰੇ ਉਡਾਏ ਐ ਇੱਥੇ ਪ੍ਰਾਈਵੇਟ ਜੱਟਾਂ ਜਿ ਚੜੇ ਫਿਰੇ ਐ ਤਾਂ ਉਹ ਕੇਜਰੀਵਾਲ ਨਹੀਂ ਦਿੰਦਾ ਮੌਕਾ ਤੇ ਅੱਜ ਕੇਜਰੀਵਾਲ ਸਾਹਿਬ ਨੂੰ ਲੋੜ ਐ ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਛੱਡ ਕੇ ਮੈਦਾਨ ਭੱਜ ਗਏ ਉਹ ਉਹ ਦੱਸਣ ਰਾਜਾਪਟਿੰਗ ਦਾ ਇੱਕ ਬਿਆਨ ਆਉਂਦਾ ਜੀ ਅੱਜ ਗੱਡਜੋੜ ਨੂੰ ਲੈ ਕੇ ਉਹ ਕਹਿੰਦੇ ਸੀ 13 ਦੇ 13 ਚਿੱਟਾਂ ਤੇ ਲੜਾਂਗੇ ਕੋਈ ਗੱਡਜੋੜ ਦੀ ਨਾ ਦੀ ਗੱਲ ਨਹੀਂ ਕਰੂੰ ਹਾਈ ਕਮਾਂਡ ਨੇ ਕਿਹਾ ਕਿ 13 ਚਿੱਟਾਂ ਦੇ ਦੇ ਚਲੋ ਉਹ ਲੜਨ ਸਾਹਿਬ ਪਰ ਮੇਰਾ ਮੰਨਣਾ ਹੈ ਵੀ ਹਾਥੀ ਦੇ दांत ਖਾਣੇ ਕੇ ਔਰ ਦਿਖਾਣੇ ਕੇ ਔਰ ਕੇਜਰੀਵਾਲ ਸਾਹਿਬ ਵੀ ਆ ਕੇ ਕਹਿ ਰਹੇ ਭਗਵੰਤ ਮਾਨ ਜੀ ਇੱਕ ਪਾਸੇ ਤੇ ਕਹਿ ਰਹੇ ਏਕਤੀ ਕਾਂਗਰਸ ਦੂਜੇ ਪਾਸੇ ਕਹਿੰਦੇ ਵੀ ਕਨਸਟੀਚਿਊਸ਼ਨ ਕੇ ਲਈ ਲੜਾਈ ਲੜ ਰਹੇ ਐ ਇਹ ਸਾਰੇ ਲੋਕਾਂ ਨੂੰ ਗੁੰਮਰਾ ਕਰ ਰਹੇ ਸਭ ਗੁੰਮਰਾ ਕຸນ ਬਿਆਨ ਸਾਰਿਆਂ ਦੇ ਆ ਰਹੇ ਐ ਅਰੇਂਜਮੈਂਟ ਉਹਨਾਂ ਦਾ ਹੋਇਆ ਜੇ ਅਰੇਂਜਮੈਂਟ ਨਹੀਂ ਹੋਇਆ ਤਾਂ ਹੁਣ ਤਾਂ ਹੀ ਆ ਕ腐ਸ਼ਨ ਵਾਲੇ ਟੀਕੇ ਸਾਰੇ ਲੱਗੇ ਹੋਣੇ ਸੀ ਜੈਪਾਲ ਸਿੰਘ ਕਾਂਗਰਸ ਦੀ ਆਵਾਜ਼ ਦੀ ਪਾਰਟੀ ਕਰਦੀ ਮੈਂ ਅਜਤੈ ਸਿੰਘ ਸਾਹਿਬ ਮੈਂ ਇਲੈਕਸ਼ਨ ਲੜਦੇ ਉਹਨੂੰ ਕਹਿੰਦੇ ਨਾ ਕੋੜੀ ਚੜੇ ਤਾਂ ਨਹੀਂ ਗੁਰਾ ਕੋੜੀ ਚੜੇ ਤੇ ਮਰਾਤਾ ਚੜ੍ਹਦੀਆਂ ਬਹੁਤ ਦੇਖੀਆਂ ਮੈਂ ਇਲੈਕਸ਼ਨ ਪਿਛਲੇ 50 ਸਾਲ ਮੈਂ ਤਾਂ ਅਜ ਤਾਈ ਕੋਸੋਖਾ ਇਲੈਕਸ਼ਨ ਦੇਖਿਆ ਨਹੀਂ ਸਾਹਮਣੇ ਪਰਛਾਈ ਖੜੀ ਹੋ ਜੇ ਕਿਸੇ ਦੀ ਇਲੈਕਸ਼ਨ ਫੇਰ ਵੀ ਬਣਦਾ ਸਭ ਇਲੈਕਸ਼ਨ ਨੂੰ ਇਲੈਕਸ਼ਨ ਦੇ ਹਿਸਾਬ ਨਾਲ ਰੜਾਣਗੇ ਜਿੱਥੇ ਪੰਜਾਬ ਜਾਂ ਕਿਸਾਨ ਜਥੇਬੰਦੀਆਂ ਫੇਰ ਤੋਂ ਜਿਹੜੀਆਂ ਇਕੱਠੀਆਂ ਹੋਈਆਂ ਸਕੇਂਦਰ ਨੂੰ ਅੱਗੇ ਅੰਦੇ ਲਈ 13 ਤਰੀਕ ਦਾ ਐਲਾਨ ਕੀਤਾ ਗਿਆ ਹੈ ਕਿ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਫਰਕ ਪੈਣਾ। ਦੇਖੋ ਸਭ ਉਹਨਾਂ ਦੀ ਜੋ ਵੀ ਮੰਗਾਂ ਹੈ ਜਿਸ ਤਰ੍ਹਾਂ ਹੋਰ ਵੀ ਮੰਗਾਂ ਹੈ ਸਾਰੀਆਂ ਐਡਰੈਸ ਕੇਂਦਰ ਸਰਕਾਰ ਆਪਣੇ ਤੌਰ ਤੇ ਕਰ ਰਹੀ ਹੈ ਕਿ ਕਿਸ ਕਿਸਮ ਦੇ ਉਹਨਾਂ ਦੀ ਕੋਈ ਮੰਗ ਹੈ ਜਿਹੜੀ ਕੋਈ ਜਿਹੜੇ ਜਿਹੜੇ ਹੈਗੇ ਮੰਗਾ ਉਹਨਾਂ ਦੇ ਉੱਤੇ ਗੌਰ ਕਰਕੇ ਹਰੇਕ ਇਸ਼ੂ ਸੈਕਟ ਦੇ ਜੋ ਇਹ ਗੱਲਾਂ ਇੱਥੇ ਬੈਠ ਕੇ ਕੀ ਰਸਤਾ ਕੀਤਾ ਗਿਆ ਕਿ ਨਹੀਂ ਗਿਆ ਪਰ ਪੰਜਾਬ ਦੀ ਬੀਜੇਪੀ ਸੈਂਟਰ ਦੀ ਬੀਜੇਪੀ ਕਿਸਾਨੀ ਸਮੱਸਿਆ ਦੇ ਨਾਲ ਪੂਰੀ ਤਰ੍ਹਾਂ ਉਹਨਾਂ ਤੇ ਜਾਗਰੂਕ ਹੈ ਇਸ ਨੂੰ ਲੈ ਕੇ ਅੱਜ ਜੇ ਤੁਸੀਂ ਦੇਖੋ ਕੋਈ ਇਸੇ ਪਾਸੇ ਗੌਰ ਨਹੀਂ ਕਰਦਾ ਅਨਲਿਮਿਟਿਡ ਐਮਐਸਪੀ ਅਗਰ ਕਿਤੇ ਲਾਗੂ ਹੁੰਦੀ ਹੈ ਤੇ ਸਿਰਫ ਹਿੰਦੁਸਤਾਨ ਦੇ ਅੰਦਰ ਦੋ ਸੂਬਿਆਂ ਦੇ ਅੰਦਰ ਪੰਜਾਬ ਬੇਸਿਕਲੀ ਤੇ ਹਰਿਆਣਾ ਦੇ ਅੰਦਰ ਹੈ ਐਤ ਕੀ ਘੱਟੋ-ਘੱਟ 20% ਫਾਲਤੂ ਮੰਨ ਕੇ ਚੱਲੋ ਪਿਛਲੀ ਵਾਰੀ ਕਰੀਬਨ 1 ਕਰੋੜ 80 ਲੱਖ ਟਨ ਝੋਨਾ ਖਰੀਦਿਆ ਗਿਆ ਸੀਗਾ ਐਤ ਕੀ 2 ਕਰੋੜ 5 ਲੱਖ ਟਨ ਖਰੀਦਿਆ ਗਿਆ ਸਾਬ ਇੱਕ ਵੀ ਪੈਸੇ ਦਾ ਕਿਤੇ ਕਿਤੇ 30000 ਕਰੋੜਾਂ ਦਾ ਸੀ ਐਤ ਕੀ 40000 ਕਰੋੜ ਰੁਪਈਆ ਕਿਸਾਨਾਂ ਦੇ ਜੇਬਾਂ 'ਚ ਪਹੁੰਚ ਗਿਆ ਉਹ ਕਿਹਦੀ ਬਦੌਲਤ ਆਇਆ ਮੋਦੀ ਸਾਹਿਬ ਦੀ ਸਰਕਾਰ ਬੀਜੇਪੀ ਦੀ ਸਰਕਾਰ ਦੇ ਜ਼ਰੀਏ ਮੰਗਾ ਹੋਰ ਵੀ ਹੈ ਹੋਰ ਵੀ ਇਸ਼ੂਜ਼ ਹੈ ਪਰ ਉਹਦੇ ਵਿੱਚ ਸਾਰੇ ਦਾ ਸਾਰਾ ਜਿਹੜੇ ਹੈ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਆਲਟਰਨੇਟ ਜਿਹੜੀ ਕ੍ਰੌਪਸ ਹੈ ਅਸੀਂ ਉੱਥੇ ਐਮਐਸਪੀ ਦੇਾਂਗੇ ਤੁਹਾਡੇ ਸਾਹਮਣੇ ਮੂੰਗ ਦੇ ਉੱਤੇ ਕਿੰਨਾ ਦਿੱਤਾ ਸਭ ਝੂਠ ਰੱਪ ਲਿੰਦਾ ਹੈ ਤੇ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ ਕਿਸਾਨਾਂ ਵਾਸਤੇ ਹਰ ਸੰਭਵ ਪ੍ਰਯਾਸ ਜਿਹੜਾ ਕੀਤਾ ਜਾ ਰਿਹਾ ਜੇਕਰ ਤੁਹਾਡੇ ਕੋਲ ਵੀ ਹੈ ਕੋਈ ਖਬਰ ਤੇ ਤੁਸੀਂ ਜਗ ਜाहिर ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਸਾਡੇ ਵਟਸਐਪ ਨੰਬਰ 9914211984 ਤੇ ਪੇਜ ਕਰ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਵੀ ਕਰ ਸਕਦੇ ਹੋ ਸਾਡਾ ਈਮੇਲ ਐਡਰੈਸ News eighty six channel at gmail.com. The, gmail the Judo Sade channel renal. Shiv Mahima Films and Productions. Contact for video albums of singers, VCDs of bands, video of singing and dance performance of your child, digital modeling photography and portfolio at a very reasonable price. Contact Shiv Mahima Films phone 98551 71082. SM Record. Contact for ऑडियो वीडियो सिंगर रिलीजिंग यूर ऑडियो वीडियो सॉन्ग कॉन्टैक्ट एस एम रिकॉर्ड मोबाइल चौरानवे छह सौ बतालीस अस्सी आठ सौ उनतालीस चौरानवे छह सौ बतालीस अस्सी आठ सौ उनतालीस